ਭਾਜੀ, ਉਹ ਆ ਰਹੇ ਸੀ, ਐਕਟਿਵਾ ਤੇ ਆ ਰਹੇ ਸੀਗੇ ਤੇ ਉਹਨਾਂ ਦੇ ਸਿੱਧਾ ਹੀ ਕਿਰਪਾਨਾਂ ਕਿਰਪੂਨਾਂ ਮਾਰੀਆਂ, ਵਿੱਚ ਵੱਜੇ ਪੁੱਜੇ ਆ, ਕੁਝ ਵੀ ਹੋਇਆ ਵਾ ਤੇ ਸਿੱਧਾ ਉਹ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ ਉਹਨਾਂ ਨੇ। ਫਿਰ ਜਦੋਂ ਮੈਂ ਆਇਆ ਤਾਂ ਦੇਖਿਆ ਉਹਨਾਂ ਦਾ ਸਿਰ ਸੁਰ ਫਟਿਆ ਹੋਇਆ ਸੀਗਾ ਤੇ ਸਾਰਾ ਖੁੱਲਿਆ ਹੋਇਆ ਸੀ ਸਿਰ, ਖੂਨ, ਬਾਹਲੀਆਂ ਕਿਰਪਾਨਾਂ ਮਾਰੀਆਂ ਉਹਨਾਂ ਨੇ, ਗਰਦ- ਗਰਦਨ ਤੇ ਵੀ ਮਾਰੀਆਂ ਸੀਗੀਆਂ।
ਸਾਰਾ ਖੁੱਲਿਆ ਹੈ। ਅੱਛਾ ਜੀ।
ਭੀੜ ਏਦਾਂ ਹੀ ਖੜੀ ਸੀਗੀ ਭੀੜ। ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਫੜ ਲਓ, ਅੰਦਰ ਪਹੁੰਚਾ ਦਿਓ, ਹਸਪੀਟਲ ਨੇੜੇ ਹੀ ਆ, ਅੰਦਰ ਪਹੁੰਚਾ ਦਿਓ।
ਜੀ।
ਕੋਈ ਨਹੀਂ ਆਇਆ। ਇੱਕ ਦੀ ਆਵਾਜ਼ ਆਈ, ਕਹਿੰਦਾ ਕਿ ਮੇਰਾ ਕੁੜਤਾ ਪਜਾਮਾ ਗੰਦਾ ਹੋ ਜਾਊਗਾ।
ਥਾਪਰ ਸਾਹਿਬ ਨੇ ਕੁਝ ਦਿਨ ਪਹਿਲਾਂ ਵੀ ਇੰਟਰਵਿਊ ਕੀਤੀ ਸੀ, ਦੋ ਤਿੰਨ ਮਹੀਨੇ ਪਹਿਲਾਂ, ਵੀ ਮੈਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਮਰਵਾਉਣਾ ਚਾਹੁੰਦਾ, ਕਦੀ ਸਿਕਿਉਰਿਟੀ ਲੈ ਲਈ, ਕਦੀ ਸਿਕਿਉਰਿਟੀ ਦੇਤੀ, ਸਿੱਧਾ ਸਿੱਧਾ ਮਰਵਾਉਣਾ ਚਾਹ ਰਿਹਾ।
ਸਰੇਆਮ ਤਲਵਾਰਾਂ ਚੱਲ ਰਹੀਆਂ, ਔਰ ਮੈਂ ਹੈਰਾਨ ਬੜਾ ਕਿ ਗਵਰਨਮੈਂਟ ਸਰਕਾਰ ਨੇ ਇੱਕ ਪ੍ਰੋਵਾਈਡ ਕੀਤਾ, ਉਹ ਮੂਹਰੇ ਖੜਾ।
United Post ਦਿਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਦੋਸਤੋ। ਇਸ ਟਾਈਮ ਜਿਹੜਾ ਕੀ ਹੈ ਡੀਐਮਸੀ ਹਸਪੀਟਲ ਵਿੱਚ ਖੜੇ ਆ, ਜਿੱਥੇ ਸ਼ਿਵ ਸੈਨਾ ਆਗੂ ਜਿਹੜਾ ਗੋਰਾ ਥਾਪਰ ਸ- ਦੇ ਉੱਤੇ ਹਮਲਾ ਹੋਇਆ ਹੈ ਤੇ ਹਮਲੇ ਦੀ ਇੱਕ ਵੀਡੀਓ ਸਾਡੇ ਕੋਲ ਆਈ ਹੈ, ਜਿਹਦੇ ਵਿੱਚ ਕੁਛ ਨਿਹੰਗ ਸਿੰਘਾਂ ਵੱਲੋਂ ਜਾਣ ਕੇ ਰਾਹ ਜਾਂਦੇ ਹੋਏ ਥੋੜਾ ਜਿਹਾ ਪੈਰ ਅਟੈਚਮੈਂਟ ਕਰਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਘੇਰ ਕੇ ਉਹਨਾਂ ਉੱਤੇ ਹਮਲਾ ਕੀਤਾ ਗਿਆ, ਇੱਕ ਸਾਜ਼ਿਸ਼ ਤਹਿਤ ਹਮਲਾ ਕੀਤਾ ਗਿਆ। ਅਸੀਂ ਇਸ ਗੱਲ ਦੀ ਕੜੀ ਨਿੰਦਿਆ ਕਰਦੇ ਹਾਂ। ਜਿਹੜਾ ਵਾਰਤਾਲਾਪ ਆ, ਗੱਲ ਕਰਕੇ ਜਿਹੜਾ ਹੱਲ ਨਿਕਲਦੇ ਆ, ਉਹਦੇ ਲਈ ਕਿਸੇ ਤੇ ਹਮਲਾ ਕਰਨਾ ਬਿਲਕੁਲ ਨਜਾਇਜ਼ ਗੱਲ ਆ, ਕਿਉਂਕਿ ਅ, ਕਾਫੀ ਸਮੇਂ ਦੇ ਉੱਤੋਂ ਜੇ ਗੱਲ ਕਰੀਏ, ਪਹਿਲਾਂ ਤੋਂ ਧਮਕੀਆਂ ਵੀ ਮਿਲਦੀਆਂ ਹੁੰਦੀਆਂ ਸੀ, ਤਾਂ ਇਹਨਾਂ ਵੱਲੋਂ ਵੀ ਜਿਹੜੇ ਕੀ ਆ ਕੰਟਰੋਵਰਸੀ ਕੀਤੀ ਜਾਂਦੀ ਸੀ ਜਿਹੜੀ ਆ ਸੋਸ਼ਲ ਮੀਡੀਆ ਤੇ, ਪਰ ਅੱਜ ਉਹਦਾ ਖਮਿਆਜਾ ਭੁਗਤਣਾ ਪਿਆ ਤੇ ਇੱਥੇ ਜਿਹੜਾ ਕੀ ਆ ਉਹਨਾਂ ਤੇ ਹਮਲਾ ਹੁੰਦਾ ਆ। ਹਮਲੇ ਦਾ ਚਸ਼ਮਦੀਦ ਗਵਾਹ ਵੀ ਇੱਥੇ ਸਾਡੇ ਕੋਲ ਮੌਜੂਦ ਆ। ਸੋ ਇਸ ਬਈ ਕੀ ਨਾਮ ਆ ਤੁਹਾਡਾ?
ਮਨੀਸ਼।
ਕੀ ਕੰਮ ਕਰਦੇ ਹੋ?
ਮੈਂ ਤਾਂ ਆਟੋ ਚਲਾਉਂਦਾ ਭਾਈ।
ਬਈ ਕੀ ਮੰਜ਼ਰ ਸੀ ਉਸ ਵੇਲੇ, ਕੀ ਦੇਖਿਆ?
ਭਾਜੀ, ਉਹ ਆ ਰਹੇ ਸੀ, ਐਕਟਿਵਾ ਤੇ ਆ ਰਹੇ ਸੀਗੇ ਤੇ ਉਹਨਾਂ ਦੇ ਸਿੱਧਾ ਹੀ ਕਿਰਪਾਨਾਂ ਕਿਰਪੂਨਾਂ ਮਾਰੀਆਂ, ਵਿੱਚ ਵੱਜੇ ਪੁੱਜੇ ਆ, ਕੁਝ ਵੀ ਹੋਇਆ ਵਾ ਤੇ ਸਿੱਧਾ ਉਹ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ ਉਹਨਾਂ ਨੇ।
ਜੀ, ਪਰ ਉਹ ਤਾਂ ਹੱਥ ਜੋੜਦੇ ਨਜ਼ਰ ਆ ਰਹੇ ਆ, ਉਹਨਾਂ ਨੇ ਹੱਥ ਜੋੜੇ ਆ ਵੀ ਮੈਂ ਜਿੱਦਾਂ ਵੀ ਬੰਦਾ ਕਹਿੰਦਾ ਵੀ ਮੈਂ, ਉਹ ਕਹਿੰਦੇ ਉਹਨਾਂ ਵੀ ਹ- ਪੈਰ ਲੱਗਿਆ, ਉਹ ਕਹਿੰਦੇ ਹੱਥ ਜੋੜੇ, ਨਹੀਂ ਇਦਾਂ ਦੀ ਕੋਈ ਗੱਲ ਨਹੀਂ।
ਨਹੀਂ ਭਾਜੀ, ਮੈਂ ਥੋੜਾ ਜਿਹਾ ਦੂਰ ਸੀਗਾ, ਇੱਦਾਂ ਮੈਂ ਨਹੀਂ ਦੇਖਿਆ, ਪਰ ਇਹ ਹੈ ਕਿ ਜਦੋਂ ਉਹ ਬ- ਮਾਰਤੀ ਆ ਨਾ ਉਹਨਾਂ ਨੇ ਉਹਨਾਂ ਦੇ, ਤੇ ਫਿਰ ਜਦੋਂ ਮੈਂ ਆਇਆ ਤਾਂ ਦੇਖਿਆ ਉਹਨਾਂ ਦਾ ਸਿਰ ਸੁਰ ਫਟਿਆ ਹੋਇਆ ਸੀਗਾ ਤੇ ਸਾਰਾ ਖੁੱਲਿਆ ਹੋਇਆ ਸੀ ਸਿਰ, ਖੂਨ, ਬਾਹਲੀਆਂ ਕਿਰਪਾਨਾਂ ਮਾਰੀਆਂ ਉਹਨਾਂ ਨੇ, ਗਰਦ- ਗਰਦਨ ਤੇ ਵੀ ਮਾਰੀਆਂ ਸੀਗੀਆਂ।
ਸਾਰਾ ਖੁੱਲਿਆ ਹੈ। ਅੱਛਾ ਜੀ। ਜੀ।
ਤੇ ਮੈਨੂੰ ਤਾਂ ਪਤਾ ਨਹੀਂ ਸੀਗਾ ਸ਼ਿਵ ਸੈਨਾ ਦੇ ਪ੍ਰਧਾਨ ਹੈ। ਮੈਂ ਤਾਂ ਇਨਸਾਨੀਅਤ ਦੇ ਲਈ ਚੱਕ ਕੇ ਉਹ ਕੀ ਕਹਿੰਦੇ ਉਹ ਹਸਪੀਟਲ ਲਈ ਮੈਂ ਲੱਤਾਂ ਫੜ ਲਈਆਂ ਕਿ ਹਾਂ ਵੀ ਚਲੋ ਇਹਨਾਂ ਨੂੰ ਚੱਕ ਕੇ ਅੰਦਰ ਪਹੁੰਚਾ ਦਿਓ, ਤੇ ਭੀੜ ਏਦਾਂ ਹੀ ਖੜੀ ਸੀਗੀ ਭੀੜ।
ਹਸਪੀਟਲ ਲੈ ਗਏ। ਜੀ।
ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਫੜ ਲਓ, ਅੰਦਰ ਪਹੁੰਚਾ ਦਿਓ, ਹਸਪੀਟਲ ਨੇੜੇ ਹੀ ਆ, ਅੰਦਰ ਪਹੁੰਚਾ ਦਿਓ।
ਜੀ। ਜੀ।
ਕੋਈ ਨਹੀਂ ਆਇਆ। ਇੱਕ ਦੀ ਆਵਾਜ਼ ਆਈ, ਕਹਿੰਦਾ ਕਿ ਮੇਰਾ ਕੁੜਤਾ ਪਜਾਮਾ ਗੰਦਾ ਹੋ ਜਾਊਗਾ।
ਤੇਰਾ ਮੇਰਾ ਕੁੜਤਾ ਪਜਾਮਾ ਕਹਿੰਦਾ ਜਨ।
ਤੇ ਆਹ ਤਾਂ ਮੇਰੇ ਵੀ ਗੰਦੇ ਹੋ ਗਏ, ਮੇਰਾ ਵੀ ਸਾਰਾ ਕੁਝ ਗੰਦਾ ਹੋ ਗਿਆ। ਇਹ ਨਹੀਂ ਦੇਖਣਾ ਚਾਹੀਦਾ। ਸਾਰਿਆਂ ਨੂੰ ਮੈਂ ਇਹੀ ਅਪੀਲ ਕਰੂੰਗਾ ਕਿ ਜੇ ਕੁਝ ਵੀ ਹੁੰਦਾ ਵਾ ਤਾਂ ਉਹਨੂੰ ਪਹਿਲਾਂ ਹਸਪੀਟਲ ਪਹੁੰਚਾਇਆ ਕਰੋ, ਐਂਬੂਲੈਂਸ ਦਾ ਵੀ ਇੰਤਜ਼ਾਰ ਨਾ ਕਰਿਆ ਕਰੋ।
ਪਰ ਇਹ ਗੁਰੂ ਪੀਰਾਂ ਦੀ ਧਰਤੀ ਹੈ, ਇੱਥੇ ਤਾਂ ਭਾਈ ਕਨ੍ਹਈਆ ਜੀ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸੀ, ਇਹ ਸਿਖਾਇਆ ਜਾਂਦਾ ਵੀ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਣਾ ਆ।
ਗਲਤ ਗੱਲ ਹੈ ਭਾਜੀ, ਜਿਹੜਾ ਕੰਮ ਬਹਿ ਕੇ ਹੁੰਦਾ ਵਾ, ਪਹਿਲਾਂ ਬਹਿ ਕੇ ਗੱਲ ਕਰੀ ਦੀ ਕਰਨੀ ਚਾਹੀਦੀ ਹੈ।
ਸੋ ਇੱਥੇ ਜਿਹੜੇ ਕੀ ਆ ਸ਼ਿਵ ਸੈਨਾ ਦੇ ਆਗੂ ਵੀ ਕਾਫੀ ਇਕੱਠੇ ਹੋਏ ਨੇ ਚੇਅਰਮੈਨ ਰਾਜੀਵ ਟੰਡਨ ਤੇ ਹੋਰ ਜਿਹੜੇ ਸਾਥੀ ਅਲੱਗ-ਅਲੱਗ ਸ਼ਿਵ ਸੈਨਾ ਦੇ ਸਾਰੇ ਇੱਥੇ ਇਕੱਤਰਿਤ ਹੋਏ ਨੇ। ਪਰ ਇੱਕ ਗੱਲ ਦੱਸਦੀ, ਅਸੀਂ ਇਸ ਗੱਲ ਦੀ ਕੜੀ ਨਿੰਦਿਆ ਕਰਦੇ ਹਾਂ। ਜੇ ਕਿਸੇ ਦੇ ਹਮਲਾ ਕਰਨਾ, ਕਿਸੇ ਦੀ ਜਾਨ ਲੈਣਾ, ਇਹ ਕੋਈ ਗੱਲ ਨਹੀਂ ਹੈਗੀ। ਕਿਸੇ ਨਾਲ ਬਹਿ ਕੇ ਗੱਲ ਕਰਨੀ ਆ, ਗੱਲਾਂ ਦਾ ਗੱਲ 'ਚ ਜਵਾਬ ਹੁੰਦਾ ਆ ਤੇ ਨਾ ਕਿ ਹਮਲਾ ਕਰਨਾ। ਠੀਕ ਆ, ਕੋਈ ਕੰਟਰੋਵਰਸੀ ਸੋਸ਼ਲ ਮੀਡੀਆ ਤੇ ਹੁੰਦੀ ਆ, ਪਰ ਇਹ ਨਹੀਂ ਵੀ ਕਿਸੇ ਦੀ ਆਪਾਂ ਜਾਨ ਲੈ ਲਈਏ, ਕਿਸੇ ਨੂੰ ਜਾਨ ਤੋਂ ਮਾਰ ਦਈਏ। ਪਰਿਵਾਰ ਹੁੰਦਾ ਇੱਕ ਜੀ ਦਾ, ਕਈ ਜਾਣੇ ਰਿਸ਼ਤੇ ਨਾਲ ਜੁੜੇ ਹੁੰਦੇ ਆ। ਸੋ ਪਿਛਲੇ ਸਮੇਂ ਇੱਕ ਹਾਈ ਕੋਰਟ ਦੇ ਆਰਡਰ ਆਉਂਦੇ ਆ ਸਿਕਿਉਰਿਟੀਆਂ ਨੂੰ ਲੈ ਕੇ, ਉਸ ਤੋਂ ਬਾਅਦ ਸਿਕਿਉਰਿਟੀਆਂ ਜਿਹੜੀਆਂ ਕਿ ਸ਼ਿਵ ਸੈਨਾ ਸਮਾਜ ਦੀਆਂ ਵਾਪਸ ਜਾਂਦੀਆਂ ਤੇ ਅੱਜ ਫਿਰ ਵੀ ਸਿਕਿਉਰਿਟੀ ਤਾਂ ਨਾਲ ਸੀਗੀ, ਪਰ ਕਿਤੇ ਨਾ ਕਿਤੇ ਫਿਰ ਵੀ ਸਿਕਿਉਰਿਟੀ ਕੰਮ ਨਹੀਂ, ਇਹ ਗੱਲ ਉਹੀ ਆ ਜਾਂਦੀ ਹੈ। ਪਹਿਲਾਂ ਵੀ ਕਈ ਇੱਧਰ ਇੰਸੀਡੈਂਟਸ ਹੋ ਚੁੱਕੇ ਆ। ਰਾਜੀਵ ਟੰਡਨ ਚੇਅਰਮੈਨ ਨਾਲ ਖੜੇ, ਉਹਨਾਂ ਨਾਲ ਗੱਲ ਗੱਲ ਇੱਥੇ ਕਰਦੇ ਹਾਂ। ਟੰਡਨ ਸਾਹਿਬ, ਇੱਕ ਇੱਧਰੋਂ ਹੀ ਥੋੜ੍ਹਾ ਤੁਸੀਂ ਆ ਜਾਓ। ਸੋ ਟੰਡਨ ਸਾਹਿਬ, ਇੱਕ ਹਮਲਾ ਹੋਇਆ ਥਾਪਰ ਸਾਹਿਬ ਤੇ, ਕਿੱਦਾਂ ਦੇਖਦੇ ਹੋ? ਹੱਥ ਜੋੜਦੇ ਨਜ਼ਰ ਆਉਂਦੇ ਆ, ਉਹ 'ਚ ਦਿਖਾ ਵੀ ਰਹੇ ਸਾਥ ਸਾਥ ਵੀਡੀਓ 'ਚ।
ਹੱਥ ਜੋੜਦੇ ਨੇ, ਮੇਰਾ ਕਹਿ ਰਹੇ ਮੇਰੀ ਬਾਹਾਂ ਤੋੜਦਾ ਜਿਹੜੀ ਤੋੜਨੀਆਂ ਪਹਿਲਾਂ, ਫਿਰ ਕਹਿੰਦਾ ਗਰਦਨ ਵੱਢੀ। ਉੱਤੋਂ ਕਹਿ ਰਿਹਾ ਸੀ ਤੇਰਾ ਬੰਦੇ ਕਹਿ ਰਹੇ ਨਾਲ ਦੇ ਵੀ ਗਾਟਾ ਵੱਢਦੇ, ਉਹ ਕਹਿੰਦਾ ਪਹਿਲਾਂ ਬਾਹਾਂ ਤੋੜ ਲਾ, ਉਸ ਤੋਂ ਬਾਅਦ ਵੱਢੀ। ਦੋ ਜਗ੍ਹਾ ਦੋ ਬਾਂਹ ਇੱਧਰ ਵੀ ਫ੍ਰੈਕਚਰ ਹੈ, ਇੱਥੇ ਫ੍ਰੈਕਚਰ ਹੈ, ਚਾਰ ਜਗ੍ਹਾ ਬਾਂਹ ਫ੍ਰੈਕਚਰ ਉਹਦੀ ਹੈ।
ਅੱਛਾ ਜੀ।
ਉਹਨੇ ਕਿਹਾ ਪਹਿਲਾਂ ਬਾਹਾਂ ਵੱਢ ਲੈ, ਉਸ ਤੋਂ ਬਾਅਦ ਗਰਦਨ ਵੱਢ ਲਈ।
ਇੱਕ ਜੀ, ਇਹ ਕੀ ਸਿਵਲ ਹਸਪੀਟਲ ਦੇ ਗਏ ਸੀ?
ਜੋੜ ਰਿਹਾ ਸੀ ਉਹ,
ਅੱਛਾ ਜੀ, ਹੱਥ ਨਹੀਂ ਜੋੜ ਰਹੇ ਸੀ
ਹੱਥ ਨਹੀਂ ਜੋੜ ਰਿਹਾ ਸੀ। ਉਹਨੇ ਕਿਹਾ ਵੀ ਦੂਜਾ ਬੰਦਾ ਨੂੰ ਕਹਿ ਰਿਹਾ ਨਿਹੰਗ ਨੂੰ ਵੀ ਇਹਦਾ ਗਾਟਾ ਵੱਢ ਦੇ, ਉਹ ਕਹਿੰਦਾ ਪਹਿਲਾਂ ਬਾਹਾਂ ਦਾ ਤੋੜ ਲੈ, ਫਿਰ ਉਸ ਤੋਂ ਪਹਿਲਾਂ ਪਹਿਲਾਂ ਬਾਹਾਂ ਪਹਿਲਾਂ ਬਾਹਾਂ ਵੱਢ ਲੈ, ਫਿਰ ਗਰਦਨ ਵੱਢ ਲਈ।
ਜੀ। ਜੀ, ਪਰ ਕੀ ਲੱਗਦਾ ਕਿ ਸਾਜ਼ਿਸ਼ ਤਹਿਤ ਹੋਇਆ ਕਿ?
ਸਾਜ਼ਿਸ਼ ਬਿਲਕੁਲ ਸਿੱਧੀ ਕਲੀਅਰ ਸਾਜ਼ਿਸ਼, ਬਿਲਕੁਲ ਕਲੀਅਰ ਸਾਜ਼ਿਸ਼।
ਜੀ
ਤੇ ਥਾਪਰ ਸਾਹਿਬ ਨੇ ਕੁਝ ਦਿਨ ਪਹਿਲਾਂ ਵੀ ਇੰਟਰਵਿਊ ਕੀਤੀ ਸੀ, ਦੋ ਤਿੰਨ ਮਹੀਨੇ ਪਹਿਲਾਂ, ਵੀ ਮੈਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਮਰਵਾਉਣਾ ਚਾਹੁੰਦਾ, ਕਦੀ ਸਿਕਿਉਰਿਟੀ ਲੈ ਲਈ, ਕਦੀ ਸਿਕਿਉਰਿਟੀ ਦੇਤੀ, ਸਿੱਧਾ ਸਿੱਧਾ ਮਰਵਾਉਣਾ ਚਾਹ ਰਿਹਾ।
ਜੀ ਜੀ। ਪਰ ਇੱਥੇ ਇੱਕ ਪਰ ਇੱਕ ਸਵਾਲ ਇੱਥੇ ਸੁਰੱਖਿਆ ਤੇ ਵੀ ਖੜੇ ਹੁੰਦੇ ਆ।
ਉਹ ਸੱਚ ਹੋ ਗਿਆ ਨਾ।
ਜੇ ਸਿਕਿਉਰਿਟੀ ਦਿੱਤੀ ਆ ਤਾਂ ਨਾਲ ਵੈਪਨ ਬਾਅਦ ਚੋਂ ਲੈ ਕੇ ਨਜ਼ਰ ਜਾਂਦੇ ਆ ਵੀ ਪਿੱਛੇ ਨੂੰ, ਜਦੋਂ ਨਿਹੰਗ ਸਿੰਘ ਭੱਜੇ ਆ, ਵੈਪਨ ਲੈ ਕੇ ਗਿਆ, ਉਸ ਵੇਲੇ ਵੈਪਨ ਲੈ ਕੇ ਕਿਉਂ ਸੁਰੱਖਿਆ ਗਾਰਡ ਨੇ ਸੁਰੱਖਿਆ ਨਹੀਂ ਕੀਤੀ?
ਸਿਕਿਉਰਿਟੀ ਜਿਹੜੇ ਗਨਮੈਨ ਦਿੱਤੇ ਜਾਂਦੇ ਉਹਨਾਂ ਨੂੰ ਕਿਹਾ ਜਾਂਦਾ ਤੁਸੀਂ ਗੋਲੀ ਨਹੀਂ ਚਲਾਣੀ।
ਜੀ।
ਜਿਹੜੇ ਗਨਮੈਨ ਦਿੱਤੇ ਜਾਂਦੇ ਉਹਨੂੰ ਸਾਫ਼ ਕਿਹਾ ਜਾਂਦਾ, ਭਾਵੇਂ ਗੋਲੀ ਸੂਰੀ ਦਾ ਕਤਲ ਹੋਇਆ, ਉਹਦੇ ਕੋਲ ਉਸਲੇ ਉਸ ਵਕਤ ਚਾਲੀ ਤੋਂ ਪੰਤਾਲੀ ਬੰਦੇ ਖੜੇ ਸੀ ਉਹਦੇ ਆਲੇ ਦੁਆਲੇ, ਐਸਪੀ ਤੋਂ ਲੈ ਕੇ ਹੌਲਦਾਰ ਤੱਕ ਖੜੇ ਸੀਗੇ, ਸਭ ਕੋਲ ਸਾਲਟਾ ਸੁਲਟਾ ਸੀ।
ਜੀ ਜੀ
ਕਿਸੇ ਨੇ ਗੋਲੀ ਚਲਾਈ?
ਜੀ
ਚਲਾਈ ਗੋਲੀ? ਸਾਰੇ ਭੱਜ ਗਏ ਜਦੋਂ ਗੋਲੀ ਚੱਲੀ। ਹੁਣ ਵੀ ਜਿਹੜਾ ਕੰਮ ਹੋਇਆ, ਉਹਦੇ ਗਨਮੈਨ ਕੋਲ ਪਿਸਟਲ ਸੀਗਾ, ਪਰ ਉਹਨੂੰ ਚਲਾਉਣ ਦੇ ਆਰਡਰ ਨਹੀਂ ਸੀਗੇ।
ਜੀ
ਕਿੱਦਾਂ ਗੋਲੀ ਮਾਰ ਦਿੰਦਾ ਉਹ? ਭਾਵੇਂ ਥਾਪਰ ਨੂੰ ਭਾਵੇਂ ਕਿਰਪਾਨਾਂ ਨਾਲ ਜਾਨੋਂ ਮਾਰ ਦਿੰਦੇ, ਉਹਨੂੰ ਆਰਡਰ ਹੀ ਨਹੀਂ, ਕਿੱਥੋਂ ਮਾਰੇ ਗੋਲੀ ਉਹ? ਆਰਡਰ ਸਿਰਫ ਇਹ ਹੈ ਵੀ ਜਦੋਂ ਪੁਲਿਸ ਤੇ ਹਮਲਾ ਹੋਵੇ, ਜਦੋਂ ਗੱਲ ਸਿੱਧੀ ਗੱਲ ਹੈ, ਹਮਲਾ ਹੋਇਆ ਕਿਉਂ? ਸਵਾਲ ਇਹ ਹੈ, ਹਮਲਾ ਹੋਇਆ ਕਿਉਂ ਸੰਦੀਪ ਥਾਪਰ ਦੇ ਉੱਤੇ?
ਜੀ।
ਜਦੋਂ ਉਹਨੂੰ ਥ੍ਰੈਟ ਹੁੰਦੀ, ਸਿਕਿਉਰਿਟੀ ਲੈ ਲਿੱਤੀ ਜਾਂਦੀ, ਦਿੱਤੀ ਦੇ ਦਿੱਤੀ ਜਾਂਦੀ ਹੈ। ਮਹੀਨੇ ਬਾਅਦ ਹੀ ਸਿਕਿਉਰਿਟੀ ਥ੍ਰੈਟ ਖਤਮ ਹੋ ਜਾਂਦੀ, ਸਿਕਿਉਰਿਟੀ ਲੈ ਲਿੱਤੀ ਜਾਂਦੀ ਹੈ। ਕਦੀ ਅਖਬਾਰ 'ਚ ਛਪਦਾ ਥਾਪਰ ਹਿੰਦੂ ਲੀਡਰ ਨੂੰ ਸਿਕਿਉਰਿਟੀ ਦੇਤੀ, ਕਦੀ ਅਖਬਾਰ 'ਚ ਛਪਦਾ ਹਿੰਦੂ ਲੀਡਰ ਸਿਕਿਉਰਿਟੀ ਵਾਪਸ ਲੈ ਲਈ। ਸਾਜ਼ਿਸ਼ ਦੇ ਤਹਿਤ ਘੇਰ ਕੇ ਉਹਨੂੰ ਹਮਲਾ ਕੀਤਾ ਗਿਆ ਨਾ।
ਪਰ ਤੁਹਾਡੇ ਵੱਲੋਂ ਵੀ ਸੋਸ਼ਲ ਮੀਡੀਆ ਤੇ ਕਿਹਾ, ਪਿਛਲੇ ਦਿਨ ਥਾਪਰ ਸਾਹਿਬ ਨਾਲ ਨਸ਼ਾ ਵਿਰੋਧੀ ਰੈਲੀ ਦਾ ਕੱਢਿਆ ਗਿਆ ਸੀ, ਉੱਥੇ ਵੀ ਦੇਖਿਆ ਵੀ ਇੱਕ ਤੁਹਾਡੇ ਵੱਲੋਂ ਕੰਟੈਂਟ ਪਾ ਕੇ ਸੀ, ਜਿਨ੍ਹਾਂ ਨੇ ਚਿੱਟਾ ਵੇਚਣ ਵਾਲੇ ਲੀਡਰ ਉਹ ਸਿਕਿਉਰਟੀਆਂ ਲਈ ਫਿਰਦੇ ਸੀ।
ਆ ਦਿੱਤੀ ਹੈ, ਦਿੱਤੀ ਹੈ। ਜਿਸ ਪਾਰਟੀ ਦੇ ਲੀਡਰ ਜਿਸ ਦੇ ਨਸ਼ੇ ਜਿਸ ਪਾਰਟੀ ਦੇ ਲੀਡਰ ਨਸ਼ਾ ਵੇਚਦੇ ਫੜੇ ਗਏ, ਉਹਨਾਂ ਨੂੰ ਸੁਰੱਖਿਆ ਦਿੱਤੀ ਹੈ। ਪੁਲਿਸ ਕਮਿਸ਼ਨਰ ਐਕਚੁਅਲੀ ਕੀ ਸਾਡੇ ਤੋਂ ਨਫ਼ਰਤ ਕਰਦੇ ਨੇ? ਮੇਰਾ ਵੀ ਸਵਾਲ ਇਹੀ ਹੈ ਵੀ ਕਮਿਸ਼ਨਰ ਸਾਹਿਬ, ਸਾਡੇ ਕੋਲ ਕਿਹੜੀ ਐਸੀ ਗਲਤੀ ਹੋ ਗਈ, ਕਿਹੜਾ ਅਸੀਂ ਦੇਸ਼ ਦਰੋਹ ਦਾ ਕੰਮ ਕਰਤਾ, ਕਿਹੜਾ ਅਸੀਂ ਲੁਧਿਆਣਾ ਵਿਰੋਧੀ ਲੋਕਾਂ ਦਾ ਕੰਮ ਕਰਤਾ ਜਿਹੜੀ ਸਾਡੇ ਤੋਂ ਇੰਨੀ ਨਫ਼ਰਤ ਕਰਦੇ ਹੋ?
ਜੀ।
ਨਸ਼ਾ ਜਿਹੜੇ ਵੇਚਦੇ ਪਾਰਟੀ ਵੱਡੇ ਵੱਡੇ, ਉਹਨਾਂ ਨਾਲ ਪਿਆਰ ਕਰਦੇ ਹੋ, ਜਿਹੜੇ ਠੱਗੀਆਂ ਮਾਰਦੇ ਉਹਨਾਂ ਨਾਲ ਆਪਾਂ ਪਿਆਰ ਕਰਦੇ ਹਾਂ।
ਜੀ।
ਦੱਸੋ ਨਾ ਕਿਉਂ?
ਤੇ ਉਹਨਾਂ ਨੇ ਸਮਰਥਨ ਦਿੱਤਾ?
ਕਿਹਨਾਂ ਨੇ?
ਸ਼ਿਵ ਸੈਨਾ ਸਮਾਜਵਾਦੀ ਨੇ ਸਮਰਥਨ ਦਿੱਤਾ ਤਾਂ ਕਿ
ਦਿੱਤਾ ਹੋਊਗਾ, ਮੈਨੂੰ ਨਹੀਂ ਪਤਾ, ਮੈਨੂੰ ਕਿਸੇ ਦਾ ਗੱਲ ਹੀ ਨਹੀਂ ਹੈਗੀ। ਜਿਹਨੇ ਜੋ ਦਿੱਤਾ ਦਿੱਤਾ। ਆਓ ਮਹੰਤ ਜੀ, ਗੁਰੂ ਜੀ ਪੈਰੀ ਪੈਣਾ ਜੀ, ਆਜੋ
ਸੋ ਇੱਥੇ ਜਿਹੜੇ ਮਨ ਜੀ ਵੀ ਆ ਗਏ ਨੇ, ਪ੍ਰਧਾਨ ਜੀ।
ਬੁਲਾ ਲਿਓ,
ਮਨ ਜੀ, ਮਨ ਜੀ ਕਿੱਦਾਂ ਕ- ਇੱਕ ਥੋੜਾ ਪਿੱਛੇ ਹੋ ਜਾਓ ਬਈ, ਕੈਮਰਾ ਚੱਲਦਾ। ਕ- ਕਿੱਦਾਂ ਦੇਖਦੇ ਹੋ ਘਟਨਾ ਨੂੰ?
ਬਹੁਤ ਦੁਖਦਾਈ ਘਟਨਾ ਔਰ ਪਿਛਲੇ ਕੁਝ ਬੀਤੇ ਟਾਈਮ ਤੋਂ ਕੁਝ ਸੁਰੱਖਿਆ ਘਟਾਈ ਗਈ, ਪਤਾ ਨਹੀਂ ਐਡਮਿਨਿਸਟ੍ਰੇਸ਼ਨ ਨੇ ਕੀ ਕੀਤਾ ਗਿਆ।
ਜੀ। ਜੀ।
ਔਰ ਜਦ ਕਿ ਪੰਜਾਬ ਦੇ ਹਾਲਤ ਠੀਕ ਨਹੀਂ ਚੱਲਦੇ ਪਏ ਤੇ ਐਡਮਿਨਿਸਟ੍ਰੇਸ਼ਨ ਦੀ ਬਹੁਤ ਭਾਰੀ ਜ਼ਿੰਮੇਵਾਰੀ ਬਣਦੀ ਸੀ।
ਜੀ। ਜੀ।
ਮੈਂ ਐਸਾ ਸਮਝਦਾ ਵੀ ਐਡਮਿਨਿਸਟ੍ਰੇਸ਼ਨ ਆਪਣੀ ਜ਼ਿੰਮੇਵਾਰੀ ਤੋਂ ਤਕਰੀਬਨ ਤਕਰੀਬਨ ਫੇਲ ਤਾਂ ਹੋ ਹੀ ਗਿਆ।
ਜੀ।
ਔਰ ਅਸ਼ੋਕ ਜਿਹੜੇ ਥਾਪੜ ਸਾਹਿਬ ਗੋਰਾ ਜੀ, ਅਸੀਂ ਉਹਨਾਂ ਨੂੰ ਕੋਈ ਸ਼ਿਵ ਸੈਨਾ ਦੇ ਨਾਤੇ ਨਹੀਂ ਜਾਣਦੇ ਸੀ, ਉਹ ਸਾਡੇ ਵੈਸੇ ਵੀ ਸ਼ਿਵਾਲੇ ਦੇ ਸੇਵਕ ਸੀ।
ਜੀ। ਜੀ।
ਔਰ ਮੈਂ
ਹੋਰ ਦੱਸੋ, ਗੁਰੂ ਜੀ ਦੀ ਸਿਕਿਉਰਿਟੀ ਵਾਪਸ ਲਿੱਤੀ ਹੋਈ ਆ।
ਆਜੋ ਥੋੜਾ ਉੱਪਰ।
ਹੋਰ ਸੁਣ ਲਓ, ਗੁਰੂ ਜੀ ਦੀ
ਨਹੀਂ, ਹੁਣ ਮੈਂ ਦੱਸ ਦੇਣਾ ਤਾਂ ਉਸ ਬਾਅਦ ਮੈਂ ਹੁਣ ਇੱਕ ਹੁਣ ਮੈਂ ਵੀਡੀਓ ਦੇਖ ਕੇ ਆਇਆ, ਹੁਣੇ ਮੈਨੂੰ ਦਿਖਾਈ ਮੁੰਡਿਆਂ ਨੇ, ਸਰੇਆਮ ਤਲਵਾਰਾਂ ਚੱਲ ਰਹੀਆਂ।
ਹੋਰ ਸੁਣ ਲਓ, ਗੁਰੂ ਜੀ ਤੱਕ ਦੀ ਸਿਕਿਉਰਿਟੀ ਵਾਪਸ ਲੈ ਲਈ ਹੈ।
ਔਰ ਮੈਂ ਹੈਰਾਨ ਬੜਾ ਕਿ ਗਵਰਨਮੈਂਟ ਸਰਕਾਰ ਨੇ ਇੱਕ ਪ੍ਰੋਵਾਈਡ ਕੀਤਾ, ਉਹ ਮੂਹਰੇ ਖੜਾ, ਉਸ ਬਾਅਦ ਹੀ ਡਿਸਪੀਅਰਡ।
ਜੀ। ਜੀ।
ਤੇ ਬਹੁਤ ਹੀ ਚਿੰਤਾ ਦਾ ਵਿਸ਼ੇ ਹੈ,
ਜੀ।
ਗੁਰੂ ਜੀ ਪਤਾ ਕੀ ਹੈ, ਚਾਰ ਚਾਰ ਬੰਦਿਆਂ ਨੇ ਹਮਲਾ ਕੀਤਾ, ਅੱਗੇ ਸੀਗੇ ਥਾਪਰ ਸਾਹਿਬ ਕੋਲ ਦੋ ਗਨਮੈਨ, ਉਹਨਾਂ
ਬਹੁਤ ਜ਼ਿਆਦਾ।
ਜੀ।
ਦੀ ਸਿਕਿਉਰਿਟੀ ਘਟਾਤੀ। ਥਾਪਰ ਸਾਹਿਬ ਨੂੰ ਖਤਰਾ ਘਟ ਗਿਆ, ਕਿਉਂਕਿ ਥਾਪਰ ਸਾਹਿਬ ਨੇ ਜੋ ਕਿਹਾ ਵੀ ਸੀਪੀ ਸਾਹਿਬ ਨੂੰ ਕੱਟੜਵਾਦੀਆਂ ਨੇ ਮੈਸੇਜ ਲਾਤਾ ਵੀ ਹੁਣ ਥਾਪ ਗੋਰੇ ਥਾਪਰ ਨੂੰ ਕੋਈ ਖਤਰਾ ਨਹੀਂ ਹੈਗਾ, ਤਾਂ ਕਰਕੇ
ਜੀ। ਜੀ।
ਮੇਰਾ ਖਿਆਲ ਹੈ ਬਈ
ਗੁਰੂ ਜੀ ਦੀ ਸਿਕਿਉਰਿਟੀ ਵਾਪਸ ਲੈਤੀ ਹੈ। ਦਿਨੇਸ਼ ਮੰਤਰੀ ਜੀ ਦੀ ਕੋਈ ਵਾਪਸ ਲੈ ਲਈ, ਨੈਣਦਾਸਪੁਰੀ ਦੀ ਸਿਕਿਉਰਿਟੀ ਵਾਪਸ ਲੈ ਲਈ, ਕਿਉਂ ਦੱਸੋ ਨਾ?
ਜੀ।
ਕਿਉਂ ਨਫ਼ਰਤ ਕਿਉਂ? ਜਿਹੜੇ ਜੈ ਸ਼੍ਰੀ ਰਾਮ ਦੀ ਗੱਲ ਕਰਦੇ ਨੇ ਉਹਨਾਂ ਨਾਲ ਨਫ਼ਰਤ ਕਿਉਂ ਕਰਦੇ ਸੀਪੀ ਸਾਹਿਬ? ਜਿਹੜੇ ਹਰ ਹਰ ਮਹਾਦੇਵ ਦੀ ਗੱਲ ਉਦਘੋਸ਼ ਕਰਦੇ ਨੇ ਉਹਨਾਂ ਨਾਲ ਨਫ਼ਰਤ ਕਿਉਂ ਕਰਦੇ ਨੇ ਸੀਪੀ ਸਾਹਿਬ?
ਫਿਰ ਸਾਰਿਆਂ ਦਾ ਬਰਾਬਰ ਹੋਣਾ ਚਾਹੀਦਾ ਕਾਮਨ। ਫਿਰ ਦੂਜੀ ਤੁਹਾਡੀ ਹੋਰ ਸ਼ਿਵ ਸੈਨਾ ਵਾਲਿਆਂ ਕੋਲ ਬਕਾਇਦਾ ਤੋਂ ਤੁਸੀਂ ਸੋਸ਼ਲ ਮੀਡੀਆ ਦਾ ਪਾਇਆ ਵੀ ਉਹਨਾਂ ਉਹਨਾਂ ਨੂੰ ਦੇ ਦਿੱਤੀ।
ਇਹ ਸੀਪੀ ਸਾਹਿਬ ਨੂੰ ਪੁੱਛੋ ਨਾ ਨਫ਼ਰਤ ਕਿਉਂ ਕਰਦੇ ਹੋ? ਜਿਹੜੇ ਜਿਹੜੇ ਜੈ ਸ਼੍ਰੀ ਰਾਮ ਦਾ ਉਦਘੋਸ਼ ਲਗਾਉਂਦੇ ਨੇ ਉਹਦੇ ਕੋਲ ਨਫ਼ਰਤ ਕਿਉਂ ਕਰਦੇ ਹੋ? ਜਿਹੜੇ ਜਿਹੜੇ ਹਰ ਹਰ ਮਹਾਦੇਵ ਦਾ ਉਦਘੋਸ਼ ਲਗਾਉਂਦੇ ਨੇ ਉਹਨਾਂ ਤੋਂ ਨਫ਼ਰਤ ਕਿਉਂ ਕਰਦੇ ਨੇ? ਇਹ ਪੁੱਛੋ, ਸੀਪੀ ਸਾਹਿਬ ਨੂੰ ਪੁੱਛੋ ਕੀ ਨਫ਼ਰਤ ਹੈ, ਦੱਸੋ ਨਾ। ਉਦਾਂ ਹੀ ਤੁਸੀਂ ਮਾੜੇ ਲੱਗਦੇ, ਸਾਨੂੰ ਜ਼ਹਿਰ ਦੇ ਦਿਓ। ਸਾਡਾ ਗੋਰਾ ਮਰਵਾਤਾ ਨਾ
ਜੀ।
ਆ ਵਕੀਲ ਸਾਹਿਬ ਆਓ,
ਹੈ, ਉਹਦੀ ਫੋਟੋ ਰੋਂਦੀ ਪਈ ਹੈ, ਕਹਿੰਦੀ ਦੱਸੋ।
ਸੋ ਅਰੁਣ ਖੁਰਮੀ ਐਡਵੋਕੇਟ ਸਾਹਿਬ ਇੱਥੇ ਪਹੁੰਚੇ ਨੇ। ਐਡਵੋਕੇਟ ਸਾਹਿਬ, ਅੱਜ ਹਿੰਦੂ ਪ- ਹਿੰਦ- ਅ, ਬਿਲਕੁਲ ਆਜੋ।
ਪ੍ਰਧਾਨ ਜੀ ਵੀ ਆ ਗਏ, ਅੱਗੇ ਆਓ ਜੀ।
ਧੀਮਾਨ ਸਾਹਿਬ ਇੱਥੇ ਧੀਮਾਨ ਰਜਨੀਸ਼ ਧੀਮਾਨ ਜੀ ਬੀਜੇਪੀ ਦੇ ਵੀ ਪਹੁੰਚ ਚੁੱਕੇ ਨੇ। ਧੀਮਾਨ ਸਾਹਿਬ, ਘਟਨਾ ਹੁੰਦੀ ਹੈ, ਸੁਰੱਖਿਆ ਤੇ ਸਵਾਲ ਖੜੇ ਹੁੰਦੇ ਨੇ। ਸੁਰੱਖਿਆ ਮਿਲਦੀ ਹੈ ਹਿੰਦੂ ਨੀ- ਲੀਡਰਾਂ ਨੂੰ ਅਕਸਰ, ਇਹਨਾਂ ਦੀ ਸੁਰੱਖਿਆ ਤੇ ਗੱਲ ਹੁੰਦੀ ਹੈ, ਪਰ ਸੁਰੱਖਿਆ ਮਿਲੀ ਹੋਈ ਵੀ ਸੁਰੱਖਿਆ ਜਿਹੜੀ ਕੰਮ ਨਹੀਂ ਆ ਰਹੀ। ਉਹ ਵੈਪਨ, ਉਹ ਜੇ ਵੈਪਨ ਟੰਗੇ ਹੋਏ ਆ, ਬਾਅਦ ਚੋਂ ਜਦੋਂ ਭੱਜ ਜਾਂਦੇ ਉਸ ਵੇਲੇ ਵੈਪਨ ਲੈ ਕੇ ਇਦਾਂ ਤੁਰ ਰਹੇ ਆ, ਉਸ ਵੇਲੇ ਵੈਪਨ ਨਹੀਂ ਚੱਲਦਾ।
ਬੜੀ ਸ਼ਰਮਨਾਕ ਘਟਨਾ ਔਰ ਹਸਪੀਟਲ ਦੇ ਅੰਦਰ ਇਨਸਾਨੀਅਤ ਦੇ ਨਾਂ ਤੇ ਇੱਕ ਬੜਾ ਵੱਡਾ ਕਲੰਕ ਆ।
ਜਿਹੜੀ ਗੱਲ ਤੁਸੀਂ ਵੈਪਨ ਦੀ ਕੀਤੀ ਹੈ, ਇੱਕ ਸਿਕਿਉਰਿਟੀ ਅਫਸਰ ਦੇ ਨਾਲ ਹੋਣ ਦੇ ਬਾਵਜੂਦ ਇਦਾਂ ਦਾ ਹਮਲਾ ਹੋ ਜਾਣਾ, ਔਰ ਜਿਸ ਢੰਗ ਦੇ ਨਾਲ ਪ੍ਰਸ਼ਾਸਨ ਨੇ ਲੋਕਾਂ ਦੇ ਗਨਮੈਨ ਵਾਪਸ ਲਏ ਔਰ ਇਹ ਕਿਹਾ ਕਿ ਪੰਜਾਬ ਦਾ ਮਾਹੌਲ ਬਹੁਤ ਵਧੀਆ, ਅੱਜ ਇਹ ਉਹਨਾਂ ਦੇ ਉੱਤੇ ਇੱਕ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਲੱਗਦਾ। ਇਹ ਸਰਕਾਰ ਜਿਸ ਢੰਗ ਦੇ ਨਾਲ ਲਾਅ ਐਂਡ ਆਰਡਰ ਦੇ ਨਾਲ ਖਿਲਵਾੜ ਕਰ ਰਹੀ ਆ, ਉੱਥੇ ਲੋਕਾਂ ਦੇ ਵਿੱਚ ਪਹਿਲਾਂ ਹੀ ਅਸੁਰੱਖਿਆ ਦੀ ਭਾਵਨਾ, ਇਹ ਹੋਰ ਜ਼ਿਆਦਾ ਉਸ ਗੱਲ ਨੂੰ ਆਪਾਂ ਮਜ਼ਬੂਤ ਕਰ ਰਹੇ ਹਾਂ। ਔਰ ਇਹ ਤੋਂ ਜ਼ਿਆਦਾ ਸ਼ਰਮਨਾਕ ਘਟਨਾ ਮੈਂ ਨਹੀਂ ਸਮਝਦਾ ਕਿ ਹੋ ਸਕਦੀ ਆ ਅੱਜ ਦੇ ਦੌਰ ਦੇ ਵਿੱਚ।
ਸੁਮਨ ਸਾਹਿਬ, ਅਸੀਂ ਆਫ the record ਗੱਲ ਕਰਨ ਦੀ ਕੋਸ਼ਿਸ਼ ਕੀਤੀ ਕੁਛ ਸੁਰੱਖਿਆ ਕਰਮੀਆਂ ਨਾਲ, ਉਹਨਾਂ ਨੇ ਕਹਿਣਾ ਜੋ ਹਾਈ ਕੋਰਟ ਦੇ ਆਰਡਰ ਆਇਆ ਸੀ ਉਹਦੀ ਪਾਲਣਾ ਕੀਤੀ ਹੈ। ਡਰ ਦੇਸ਼ ਦੇ ਸੰਵਿਧਾਨ ਦੇ ਅਕੋਰਡਿੰਗ ਹਾਈ ਕੋਰਟ ਨੇ ਕਿਹਾ ਵੀ ਜਿਨ੍ਹਾਂ ਨੂੰ ਸੁਰੱਖਿਆ ਚਾਹੀਦੀ ਜ਼ਿਆਦਾ ਤਨਖਾਹਾਂ ਭਰਨ ਜਾਵੇ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਮਿਲਣੀ ਆ। ਇਹ ਹਾਈ ਕੋਰਟ ਨੇ ਦੇਖਣਾ ਕਿਹਨੂੰ ਦੇਣੀ ਨਹੀਂ ਦੇਣੀ, ਅਸੀਂ ਤਾਂ ਪਾਲਣਾ ਕੀਤੀ ਸੀ।
ਬਈ ਨਾ ਦੇ ਨਾ, ਕੌਣ ਮੰਗਦਾ, ਕੌਣ ਮੰਗਦਾ? ਮੈਂ ਇਹ ਕਹਿ ਰਿਹਾ ਕਿ ਲੋਕਾਂ ਨੂੰ ਸਮਾਜਿਕ ਤੌਰ ਤੇ ਸੁਰੱਖਿਆ ਚਾਹੀਦੀ ਹੈ ਕਿ ਨਹੀਂ ਚਾਹੀਦੀ?
ਬਿਲਕੁਲ।
ਕਿਸੇ ਨੂੰ ਸ਼ਰੇਆਮ ਕਿਤੇ ਸਰੇ ਬਾਜ਼ਾਰ ਵੱਢ ਕੇ ਚਲੇ ਜਾਣਾ, ਇਹ ਇੱਕ ਪ੍ਰਸ਼ਨ ਚਿੰਨ੍ਹ ਕਿਤੇ ਲੱਗਦਾ? ਇਹ ਲਾ ਐਂਡ ਪ੍ਰਸ਼ਾਸਨ ਨੂੰ ਇਹ ਕਿਹਨੇ ਦੇਖਣਾ? ਸਰਕਾਰਾਂ ਦਾ ਕੰਮ ਆ, ਸਰਕਾਰਾਂ ਨੇ ਦੇਖਣਾ ਨਹੀਂ?
ਜੀ
ਅਗਰ ਸਰਕਾਰ ਉਹਦੇ ਤੇ ਆਪਣੀ ਪੂਰੀ ਨਹੀਂ ਉਤਰ ਪਾ ਰਹੀ ਤਾਂ ਉਹਨਾਂ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗਦਾ। ਕੋ ਅਸੀਂ ਕੋਰਟ ਜੋ ਮੰਨੀਏ, ਕੋਰਟ ਕਹੂਗਾ ਉਹ ਤਾਂ ਸਾਰਿਆਂ ਨੇ ਮੰਨਣਾ।
ਬਿਲਕੁਲ ਜੀ।
ਲੇਕਿਨ ਕੋਈ ਇਹ ਥੋੜਾ ਵੀ ਇਹ ਸਾਰੇ ਸੁਰੱਖਿਆ ਲੈ ਕੇ ਘੁੰਮਣਾ, ਕੱਲ੍ਹ ਹੋਰ ਕਿਸੇ ਦੇ ਉੱਤੇ ਇਦਾਂ ਦਾ ਹਮਲਾ ਹੋ ਸਕਦਾ।
ਜੀ।
ਇਹ ਤਾਂ ਸਵਾਲ ਇਸ ਕਰਕੇ ਕਿ ਉਹ ਪ੍ਰਮੁੱਖ ਲੋਕ ਨੇ ਸਮਾਜ ਦੇ, ਉਹਨਾਂ ਦੇ ਉੱਤੇ ਹੋਇਆ ਤੇ ਉਹਨਾਂ ਨੂੰ ਤੁਸੀਂ ਸੁਰੱਖਿਆ ਦਿੱਤੀ, ਉਹ ਵਾਪਸ ਲਿੱਤੀ, ਇਸ ਕਰਕੇ ਅੱਜ ਉਹਨਾਂ ਦੇ ਉੱਤੇ ਇੱਕ ਪ੍ਰਸ਼ਨ ਚਿੰਨ੍ਹ ਲੱਗਿਆ ਇਸ ਗੱਲ ਦਾ।
ਜੀ, ਬਿਲਕੁਲ। ਇਹ ਜਲੰਧਰ ਦੀਆਂ ਜਿਮਨੀ ਜਿਹੜੀਆਂ ਉੱਥੇ ਚੋਣਾਂ ਹੋ ਰਹੀਆਂ ਨੇ, ਉਹ ਭਗਵੰਤ ਮਾਨ ਸਾਹਿਬ ਆਪਣੇ ਪੂਰੇ ਪਰਿਵਾਰ ਨਾਲ ਉੱਥੇ ਉਹ ਸੀਟ ਨੂੰ ਆਪਣੇ ਹੱਕ ਵਿੱਚ ਜਿਹੜਾ ਲਿਆਉਣ ਦੇ ਉੱਤੇ ਲਈ ਉੱਥੇ ਘਰ ਵੀ ਸ਼ਿਫਟ ਕਰ ਲਿਆ, ਪਰ ਜਿਹੜਾ ਕਿ ਇਸ ਟਾਈਮ ਪੰਜਾਬ ਖਾਸ ਕਰ ਲੁਧਿਆਣਾ ਦੇ ਵਿੱਚ ਜਿਹੜਾ ਮਾਹੌਲ ਅੱਜ ਗਲਤ ਹੋਇਆ, ਅਸੀਂ ਵੀ ਇਹਦੀ ਕੜੀ ਨਿੰਦਾ ਕਰਦੇ ਹਾਂ। ਜੇ ਇੱਕ ਚਲੋ ਇੱਕ ਆਮ ਨਾਗਰਿਕ ਤੌਰ ਦੇ ਉੱਤੇ ਵੀ ਕਿਸੇ ਨਾਲ ਇਦਾਂ ਹੋਣਾ ਬਹੁਤ ਮੰਦਭਾਗੀ ਘਟਨਾ ਆ। ਸ਼ਿਵ ਸੈਨਾ ਵਾਲਿਆਂ ਨੂੰ ਅਕਸਰ ਅਸੀਂ ਵੀ ਸਵਾਲ ਕਰਦੇ ਹਾਂ ਸੁਰੱਖਿਆ ਨੂੰ ਲੈ ਕੇ, ਪਰ ਜੀ ਬਿਲਕੁਲ ਜੀ,
ਤੁਸੀਂ ਕਰਦੇ ਹੁੰਦੇ ਨਾ ਪੱਤਰਕਾਰ ਸਾਹਿਬ, ਤੁਸੀਂ ਸਵਾਲ ਕਰਦੇ ਹੋ, ਤੁਹਾਨੂੰ ਸੁਰੱਖਿਆ ਦੀ ਕੀ ਲੋੜ ਹੈ, ਤੁਹਾਨੂੰ ਕਾਹਦਾ ਖਤਰਾ ਆ?
ਜੀ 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 ਟੰਡਾ ਸਾਹਿਬ, ਅਸੀਂ ਬਿਲਕੁਲ ਟੰਡਾ ਸਾਹਿਬ, ਅਸੀਂ ਸਾਡਾ ਸਵਾਲ ਇਹ ਹੁੰਦਾ ਆ ਵੀ ਕੰਟਰੋਵਰਸੀ ਜੇ ਇੱਕ ਦੂਜੇ ਨਾਲ ਕਰਨੀ ਆ ਤੇ ਉਹਦੇ ਲਈ ਜੇ ਕਿਸੇ ਨੂੰ ਆਪਣੇ ਪਿੱਛੇ ਲਾਣਾ, ਉਹਦੇ ਲਈ ਨਾ ਕੀਤਾ ਜਾਵੇ।
ਦੇਖ ਲਿਆ, ਨਿਹੰਗ ਖੋਤੀ ਬਣ ਅਗਲੇ ਕਿਰਪਾਨਾਂ ਮਾਰ ਜਾਂਦੇ ਨੇ। ਕੱਲ ਨੂੰ ਮੈਂ ਹਥਿਆਰ ਚੱਕ ਲਾਂ, ਮੈਂ ਹਥਿਆਰ ਚੱਕ ਕੇ ਕੋਈ ਬੰਦਾ ਮਾਰਦਾ ਫੇਰ ਉਹ ਗਲਤ ਹੈ?
ਜੀ ਜੀ ਬਿਲਕੁਲ ਜੀ।
ਨਹੀਂ ਗਲਤ ਹੈ? ਕਰ
ਪਰ ਅਸੀਂ ਵੀ ਕੜੀ ਨਿੰਦਾ ਕਰਦੇ ਹਾਂ ਵੀ ਗੱਲ ਦਾ ਜਵਾਬ ਗੱਲ ਨਾ ਹੁੰਦਾ, ਜੇ ਕਿਸੇ ਦੀ ਕੋਈ ਬੁਰੀ ਲੱਗ।
ਮੇਰਾ ਇੱਕ ਸਵਾਲ ਹੈ, ਮੇਰਾ ਇੱਕ ਸਵਾਲ ਹੈ ਸੀਪੀ ਸਾਹਿਬ ਨੂੰ, ਇੱਕ ਸਵਾਲ ਤੁਸੀਂ ਮੇਰੇ ਲਈ ਜ਼ਰੂਰ ਕਰੋ ਵੀ ਸ਼ਿਵ ਸੈਨਾ ਪੰਜਾਬ ਦੇ ਲੀਡਰਾਂ ਤੋਂ ਨਫ਼ਰਤ ਕਿਉਂ?
ਜੀ ਜੀ
ਦੂਜੇ ਬੰਦਿਆਂ ਨੂੰ ਗਨਮੈਨ ਦਿੱਤੇ ਜਾ ਰਹੇ, ਸ਼ਿਵ ਸੈਨਾ ਪੰਜਾਬ ਨਾਲ ਨਫ਼ਰਤ ਹੈ ਕੋਈ?
ਜੀ ਜੀ
ਜੇ ਇੰਨੀ ਨਫ਼ਰਤ ਹੈ ਜ਼ਹਿਰ ਦੇ ਦੇਣ, ਦੇ ਦੇਣ ਜ਼ਹਿਰ ਦੇ ਦੇਣ, ਖਤਮ ਕਰ ਦੇਣ।
ਜੀ ਇੱਕ ਸੋਚੀ ਸਮਝੀ ਜਾਣੀ ਕਿ ਤੁਹਾਡੇ ਨਾਲ ਰਣਨੀਤੀ ਤਿਆਰ ਹੈ।
ਉਹ ਥਾਪਰ ਸਾਹਿਬ ਨੇ ਕਹਿਤਾ ਸੀ, ਤਿੰਨ ਮਹੀਨੇ ਪਹਿਲਾਂ ਘੋਸ਼ਣਾ ਕਰਤੀ ਸੀ ਵੀ ਮੈਨੂੰ ਲੱਗਦਾ ਵੀ ਕਿਤੇ ਕੱਟੜਵਾਦੀਆਂ ਨੇ ਕਹਿ ਕੇ ਰੱਖਿਆ ਸੀ ਪੀ ਸਾਹਿਬ ਨੂੰ ਵੀ ਗੌਰਵ ਥਾਪਰ ਨੂੰ ਨਹੀਂ ਮੈਂ ਮਾਰਨਾ, ਸ਼ਾਇਦ ਉਹਨੂੰ ਪਤਾ ਲੱਗ ਗਿਆ ਹੋਣਾ, ਮਾਰਤਾ ਮਾਰਤਾ ਸੀ।
ਸੋ ਬਿਲਕੁਲ ਦੇਖ ਭਾਵੁਕ ਵੀ ਹੋ ਰਹੇ ਨੇ ਤੇ ਇੱਥੇ ਹੋਰ ਵੀ ਅਧਿਕਾਰੀ ਆਏ ਹੋਏ ਨੇ, ਹੋਰ ਵੀ ਲੋਕ ਆਏ ਹੋਏ ਨੇ ਤੇ ਸੁਰੱਖਿਆ ਵੀ ਇੱਥੇ ਜਿਹੜੀ ਕਿ ਇਸ ਟਾਈਮ ਚੌਗਣੀ ਕਰ ਦਿੱਤੀ ਗਈ ਆ, ਪਰ ਸੁਰੱਖਿਆ ਚੌਕੜੀ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਆ। ਇੱਕ ਜਿਹੜਾ ਨਾਲ ਸਿਕਿਉਰਿਟੀ ਗਾਰਡ ਦਿੱਤਾ ਜਾਂਦਾ, ਉਹਨੂੰ ਵੈਪਨ ਚਲਾਉਣ ਦੀ ਹੁਕਮ ਨਹੀਂ ਹੁੰਦਾ। ਉਹਨੂੰ ਇਸ ਲਈ ਹੁੰਦਾ ਵੀ ਜੇ ਖਤਰਾ ਭਾਫ ਕੇ ਜੇ ਉਹਨੂੰ ਖਤਰਾ ਲੱਗਦਾ ਤੇ ਸੁਰੱਖਿਆ ਕਰਮ ਜਿੰਦ ਦੀ ਜਿਹਦੀ ਸੁਰੱਖਿਆ ਲਈ ਦਿੱਤਾ, ਉਹਦੀ ਸੁਰੱਖਿਆ ਕੀਤੀ ਜਾਵੇ। ਪਰ ਸਾਫ਼ ਤੌਰ ਤੇ ਤਸਵੀਰਾਂ ਤੇ ਦਿਖਿਆ ਵੀ ਉਹਨਾਂ ਵੱਲੋਂ ਸੁਰੱਖਿਆ ਨਹੀਂ ਕੀਤੀ ਗਈ। ਜੇ ਉਸ ਵੇਲੇ ਵੈਪਨ ਕੱਢ ਕੇ ਹਵਾਈ ਫਾਇਰ ਵੀ ਕੀਤਾ ਹੁੰਦਾ, ਸ਼ਾਇਦ ਇੱਕ ਅੱਧੀ ਸੱਟ ਲੱਗਦੀ ਤਾਂ ਅੱਜ ਇਹ ਜਿਹੜਾ ਕੀ ਆ ਬਚਾਅ ਹੋ ਜਾਂਦਾ। ਪਰ ਇਹ ਜਿੱਦਾਂ ਵੀਡੀਓ 'ਚ ਨਜ਼ਰ ਆ ਰਿਹਾ, ਕਿਤੇ ਨਾ ਕਿਤੇ ਅ, ਸ- ਬਿਲਕੁਲ ਸਾਫ਼ ਨਜ਼ਰ ਆ ਰਿਹਾ ਕਿ ਲੜਾਈਆਂ ਜਿਹੜੀਆਂ ਕੀ ਆ ਇਹ ਕਿੱਦਾਂ ਹੋਈ। ਖੁਰਾਨਾ ਜੀ ਸਾਡੇ ਨਾਲ ਹੈ। ਖੁਰਾਨਾ ਜੀ, ਘਟਨਾ ਬਹੁਤ ਮੰਦਭਾਗੀ ਆ। ਕਿਸੇ ਦੀ ਵੀ ਜਾਨ ਹੋਵੇ, ਕਿਸੇ ਦਾ ਵੀ ਕੁਛ ਹੋਵੇ, ਕਿਸੇ ਤੇ ਵੀ ਹਮਲਾ ਹੋਵੇ, ਅਸੀਂ ਕੜੀ ਨਿੰਦਾ ਕਰਾਂਗੇ। ਅੱਜ ਇੱਕ ਗੋਰਾ ਥਾਪਰ ਜੀ ਦਾ ਹਮਲਾ ਹੋਇਆ, ਸਿਕਿਉਰਿਟੀ ਦੇ ਵੀ ਪ੍ਰਸ਼ਨ ਚਿੰਨ੍ਹ ਤੁਰਦੇ ਆ, ਸਿਕਿਉਰਿਟੀਆਂ ਮਿਲੀਆਂ ਹੋਈਆਂ।
ਸਿਕਿਉਰਟੀਆਂ ਸਿਰਫ ਮਿਲੀਆਂ ਹੁੰਦੀਆਂ ਨੇ ਔਰ ਕਿੱਥੇ ਮਿਲੀਆਂ ਹੁੰਦੀਆਂ, ਕਿਹਦੇ ਨਾਲ ਮਿਲੀਆਂ ਹੁੰਦੀਆਂ, ਇਹ ਨਹੀਂ ਪਤਾ ਕਿਸੇ ਨੂੰ।
ਜੀ।
ਸੁਰੱਖਿਆ ਕਿਹਦੇ ਨਾਲ ਹੈ ਇਹ ਨਹੀਂ, ਇਹ ਨਾ ਦੇਖੋ ਸੁਰੱਖਿਆ ਕਿਹਦੇ ਨਾਲ ਮਿਲੀ ਹੋਈ ਹੈ ਉਹ ਦੇਖਣ ਵਾਲੀ ਗੱਲ ਹੈ।
ਜੀ, ਇਹ ਕਿੱਦਾਂ ਤੈਅ ਹੋਏਗਾ?
ਇੰਦਰਾ ਗਾਂਧੀ ਨਾਲ ਵੀ ਸੀ ਨਾ ਸੁਰੱਖਿਆ, ਉਡਾਤੀ ਅਗਲਿਆਂ ਨੇ।
ਜੀ, ਜੀ।
ਬੇਅੰਤ ਸਿੰਘ ਨਾਲ ਵੀ ਸੀ ਨਾ ਸੁਰੱਖਿਆ, ਉਡਾਤਾ ਨਾ ਅਗਲੇ ਨੇ।
ਫਿਰ ਇਹ ਖ- ਖੁਰਾਨਾ ਜੀ, ਫਿਰ ਇਹ ਤਾਂ ਜੀ
ਉਡਾਇਆ ਨਾ। ਇਹ ਅਸੀਂ ਕੀ ਚੀਜ਼ ਹੈ? ਜਿਨ੍ਹਾਂ ਨਾਲ ਵਾਯੂ ਸੁਰੱਖਿਆ ਸੀ, ਜੈਡ ਸੁਰੱਖਿਆ ਸੀ, ਇਹਨਾਂ ਨੇ ਉਹ ਨਹੀਂ ਛੱਡੇ, ਅਸੀਂ ਕਿੱਥੇ ਖੜਦੇ ਆ?
ਜੀ ਜੀ
ਸੁਰੱਖਿਆ ਸੁਰੱਖਿਆ ਦਾ ਡਰਾਮਾ ਇਹ ਤਾਂ ਸਿਰਫ ਪੁਲਿਸ ਸਾਨੂੰ ਛਣਕਣਾ ਦਿੰਦੀ ਹੈ।
ਜੀ
ਇਹਨਾਂ ਕੋਲ ਚਲਾਨ ਨੂੰ ਅਸਲਾ ਹੈ ਨਹੀਂ ਕੋਈ ਵੀ।
ਜੀ।
ਇੱਕ ਵੀ ਗੋਲੀ ਚਲਾਈ ਕਿਸੇ ਨੇ ਅਜੇ ਤੱਕ?
ਜੀ
ਇੰਦਰਾ ਗਾਂਧੀ ਵਾਲੇ ਕਿੰਨੇ ਗੋਲੀ ਚਲਾਤੀ ਸੀ, ਜਾਂ ਬੇਅੰਤ ਸਿੰਘ ਵਾਲੇ ਕਿੰਨੇ ਗੋਲੀ ਚਲਾਤੀ ਸੀ, ਜਾਂ ਅੱਜ ਕਿੰਨੇ ਚਲਾਤੀ ਗੋਲੀ?
ਜੀ ਜੀ, ਬਿਲਕੁਲ। ਪਰ
ਇਹ ਸੁਰੱਖਿਆ ਸਾਨੂੰ ਮਿਲੀ ਹੋਈ ਹੈ, ਸਿਰਫ ਲੋਕਾਂ ਨੂੰ ਦਿਖਦਾ, ਪਰ ਸੁਰੱਖਿਆ ਵਾਲੇ ਕਹਿੰਦੇ ਨਾ ਮਿਲੇ, ਇਹ ਕਿਸੇ ਨੇ ਨਹੀਂ ਦੇਖਿਆ ਅਜੇ ਤੱਕ।
ਰੰਗ ਦਾ ਬਾਣਾ ਪਾਇਆ ਸੀ ਤਾਂ ਉਹਨਾਂ ਨੇ ਤੇਜ਼ਧਾਰ ਹਥਿਆਰ ਨਾਲ ਸੱਟਾਂ ਮਾਰੀਆਂ। ਉਹਦੇ ਵਿੱਚ ਉਹ ਸੰਦੀਪ ਜਿਹੜਾ ਇੰਜਰਡ ਹੋਏ ਆ ਤੇ ਡੀਐਮਸੀ ਜੇਰੇ ਇਲਾਜ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਵੀ ਉਹਨਾਂ ਦੀ ਹਾਲਤ ਆਊਟ ਆਫ ਡੇਂਜਰ ਹੈ, ਠੀਕ ਹੈ। ਨੰਬਰ ਦੋ, ਅਸੀਂ ਇਹਦੇ ਵਿੱਚ ਮੁਕੱਦਮਾ ਜਿਹੜਾ ਬਾਈ ਨੇਮ ਇੱਕ ਸੌ ਨੌ ਜਿਹੜੀ ਉਹਦੇ ਉਹਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਥਾਣਾ ਡਿਵੀਜ਼ਨ ਨੰਬਰ ਦੋ ਦੇ ਵਿੱਚ, ਤੇ ਬੰਦੇ ਜਿਹੜੇ ਆ ਅਸੀਂ ਉਹ ਆਇਡੈਂਟੀਫਾਈ ਕਰ ਲਏ ਆ ਤਿੰਨੋਂ ਬੰਦੇ, ਤੇ ਸਾਡੀਆਂ ਪਾਰਟੀਆਂ ਜਿਹੜੀਆਂ ਲੱਗੀਆਂ ਅਸੀਂ ਉਹਨੂੰ ਜਲਦ ਗ੍ਰਿਫਤਾਰ ਕਰ
क्या डिटेल्स है, कौन है सर वो बंदे बंदे कौन है सर वो कौन?
ਜਿਹੜੇ ਉਹਨਾਂ ਚੋਂ ਦੇਖੋ ਦੋ ਬੰਦੇ ਲੁਧਿਆਣੇ ਦੇ ਆ, ਇੱਕ ਆਊਟ ਆਫ ਲੁਧਿਆਣਾ ਡਿਸਟ੍ਰਿਕਟ ਦਾ, ਤੇ ਨਾਮ ਹਜੇ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਨਹੀਂ ਡਿਸਕਲੋਜ਼ ਆ, ਪਰ ਬੰਦੇ ਆਇਡੈਂਟੀਫਾਈ ਕੀਤੇ ਹੋਏ ਆ, ਪਾਰਟੀਆਂ ਸਾਡੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਾਂਗੇ।
And reasons for the attack sir, any reasons sir?
ਦੇਖੋ ਜਿਹੜਾ ਰੀਜ਼ਨ ਹੈ ਬਿਹਾਈਂਡ ਕੀ ਹੈ, ਉਹ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਉਹ ਬਹੁਤ ਅੱਛੀ ਤਰ੍ਹਾਂ ਪਤਾ ਲੱਗੇਗਾ ਔਰ ਉਹ ਉਹ ਕਹਿਣੀ ਵੀ ਠੀਕ ਹੋਏਗੀ। ਤਾਂ ਉਹ ਤੋਂ ਬਾਅਦ ਤੁਹਾਨੂੰ ਜਿਹੜੀ ਹੈ ਪ੍ਰੈਸ ਬਰੀਫਿੰਗ ਦੱਸਦੀ ਜਾਏਗੀ ਵੀ ਵਜ੍ਹਾ ਰੰਜਿਸ਼ ਕੀ ਸੀ ਤੇ ਕਿਉਂ ਇਹ ਵਾਰਦਾਤ ਹੋਈ।
ਕਿੰਨੇ ਟੋਟਲ ਬੰਦੇ ਕਿੰਨੇ ਨੇ ਸਰ?
ਇਹਦੇ ਵਿੱਚ ਹੁਣ ਤੱਕ ਤਿੰਨ ਬੰਦੇ ਜਿਹੜੇ ਆਏ ਆ, ਬਟ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜੇਕਰ ਕਿਸੇ ਹੋਰ ਬੰਦੇ ਦੀ ਕੋਈ ਕਿਸੇ ਇਨਵੋਲਵਮੈਂਟ ਹੁੰਦੀ ਹੈ, ਬਿਹਾਈਂਡ ਹੁੰਦਾ, ਤਾਂ ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਉਹਨੂੰ ਵੀ ਗ੍ਰਿਫਤਾਰ ਕਰਾਂਗੇ।
ਸਰ, ਆਈਪੀਸੀ ਦੀ ਕਿਹੜੀ ਕਿਹੜੀ ਧਾਰਾ ਲਾਈ ਗਈ ਇਹਦੇ ਵਿੱਚ?
ਜਿਹੜੀ ਇਹਦੇ ਵਿੱਚ ਅੰਡਰ ਸੈਕਸ਼ਨ ਜਿਹੜੀ ਹੈ ਨਵੇਂ ਲਾਅ ਦੇ ਮੁਤਾਬਿਕ ਇੱਕ ਸੌ ਨੌ ਜੋ ਤਿੰਨ ਸੌ ਦੋ ਆਪਾਂ ਕਹਿੰਦੇ ਸੀ, ਤਾਂ ਉਹ ਅਫੈਂਸ ਲਾ ਕੇ ਤੇ ਬਾਕੀ ਰੈਲੇਵੈਂਟ ਜਿਹੜੀਆਂ ਸੈਂਕਸ਼ਨ ਹੈ, ਜਿਵੇਂ ਚੋਰੀ ਦੀ ਹੈ, ਉਹਦਾ ਵਾਹੀਕਲ ਨਾਲ ਜਿਹੜਾ ਚੋਰੀ ਕਰਕੇ ਲੈ ਗਏ, ਤਿੰਨ ਸੌ ਪੰਦਰਾਂ ਲੱਗੀ ਹੈ, ਤਿੰਨ ਸੌ ਪੈਂਤੀ ਲੱਗੀ ਹੈ, ਤਾਂ ਉਹ ਸਾਰੀਆਂ ਜਿਹੜੀਆਂ ਲਾ ਦਿੱਤੀਆਂ।
ਉਹਨਾਂ ਦੇ ਬਾਡੀਗਾਰਡ ਦੀ ਕੋਈ ਸਟੇਟਮੈਂਟ?
ਦੇਖੋ ਉਹਦੇ ਬਾਡੀਗਾਰਡ ਦੀ ਸਟੇਟਮੈਂਟ 'ਤੇ ਹੀ ਪਰਚਾ ਦਰਜ ਕੀਤਾ, ਬਟ ਉਹਦੇ ਵਿੱਚ ਅਸੀਂ ਜਿਹੜਾ ਗਨਮੈਨ ਦਾ ਰੋਲ ਵੀ ਹੈ ਉਹ ਵੀ ਐਗਜ਼ਾਮਿਨ ਕਰ ਰਹੇ ਹਾਂ। ਜੇ ਇਨ ਕੇਸ ਉਹਨੇ ਵੀ ਕੋਈ ਆਪਣੀ ਡਿਊਟੀ ਪ੍ਰਤੀ ਕੋਈ ਲਾਪਰਵਾਹੀ ਕੀਤੀ, ਉਹਦੇ ਖਿਲਾਫ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਕਿੱਥੇ ਤੱਕ ਇਨਵੈਸਟੀਗੇਟ ਪਹੁੰਚ ਕਿੱਥੇ ਤੱਕ ਦੋਸ਼ੀਆਂ ਤੱਕ ਪਹੁੰਚ ਚੁੱਕੀ ਹੈ? ਕਹਿ ਸਕਦੇ ਹਾਂ ਕਿ ਅਗਲੇ ਚੌਵੀ ਘੰਟੇ ਫੜ ਫੜੇ ਜਾ ਸਕਦੇ ਨੇ?
ਦੇਖੋ, ਬਿਲਕੁਲ ਚੌਵੀ ਘੰਟੇ ਤੋਂ ਪਹਿਲਾਂ ਫੜ ਲਾਂਗੇ ਔਰ ਪੁਲਿਸ ਨੇ ਬੜੀ ਇਹਨੂੰ ਸੀਰੀਅਸ, ਜਿਹੜਾ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਜਿਹੜਾ ਡਾਇਰੈਕਸ਼ਨ ਦਿੱਤੀਆਂ ਤੇ ਬੜਾ ਸੀਰੀਅਸਲੀ ਸਾਡੀਆਂ ਜਿਹੜੀਆਂ ਪਾਰਟੀਆਂ ਤੇ ਆਫੀਸਰ ਜਿਹੜੇ ਵਰਕ ਕਰ ਰਹੇ ਆ, ਤੇ ਤਾਂ ਹੀ ਜਿਹੜੇ ਅਨਨੋਨ ਬੰਦੇ ਆ, ਇਮੀਡੀਏਟਲੀ ਵਿਦਇਨ ਆਵਰ ਉਹਨਾਂ ਨੂੰ ਬਾਈ ਨੇਮ ਨੋਮੀਨੇਟ ਕਰ ਲਿਆ ਗਿਆ ਔਰ ਉਹਨਾਂ ਦੀ ਜਿਹੜੀ ਭਾਲ ਜਾਰੀ ਹੈ।
ਬਾਕੀ ਹਿੰਦੂ ਅ, ਜਿਹੜੇ ਸੰਗ ਅ, ਹੈਗੇ ਨੇ ਆਗੂ, ਉਹਨਾਂ ਦੀ ਸਿਕਿਉਰਿਟੀ ਨੂੰ ਕਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ?
ਸਰ, ਇਹਨਾਂ ਦੇ ਬੰਦ ਦੇਖੋ, ਉਹਦੇ ਵਿੱਚ ਚਾਹੇ ਹਿੰਦੂ, ਮੁਸਲਿਮ ਜਿਹੜੇ ਵੀ ਹੈਗੇ ਆ, ਜਿਨ੍ਹਾਂ ਨੂੰ ਥ੍ਰੈਟ ਪਰਸੈਪਸ਼ਨ ਹੈਗੀ ਹੈ, ਉਹਨਾਂ ਨੂੰ ਅਸੀਂ ਸਮੇਂ-ਸਮੇਂ ਸਿਰ ਜਿਹੜੀ ਹੈ ਜੋ ਸਿਕਿਉਰਿਟੀ ਉਹਨਾਂ ਨੂੰ ਬਣਦੀ ਹੈ, ਉਹ ਦਿੱਤੀ ਜਾਂਦੀ ਹੈ। ਸਿਕਿਉਰਿਟੀ ਰਿਵਾਈਜ਼ ਹੁੰਦੀ ਹੈ, ਸਿਕਿਉਰਿਟੀ ਵਿਡਰਾਅ ਵੀ ਹੁੰਦੀ ਹੈ, ਸਿਕਿਉਰਿਟੀ ਨਵੀਂ ਵੀ ਮਿਲਦੀ ਹੈ। ਉਹ ਜਿਹੜੀ ਜੋ ਸਾਨੂੰ ਦਰਜਾ ਬਦਰਜਾ ਜਾਂ ਜੋ ਵੀ ਕੋਈ ਸਾਡੀ ਇਨਪੁਟਸ ਹੁੰਦੀ ਹੈ, ਉਹਦੇ ਮੁਤਾਬਿਕ ਅਸੀਂ ਕਾਰਵਾਈ ਕਰਦੇ।
ਸਰ, ਕੱਲ ਬੰਦ ਦੀ ਕਾਲ ਦਿੱਤੀ ਗਈ ਇਹਨਾਂ ਵੱਲੋਂ ਵੀ ਕੱਲ ਸ਼ਾਂਤੀ ਮੀਟਿੰਗ ਕਰਨਾ ਬੰਦ ਕਰਨ।
ਦੇਖੋ, ਇਹਨਾਂ ਦੇ ਸਾਰੇ ਜਿਹੜੇ ਜਥੇਬੰਦੀ ਦੇ, ਉਹਨਾਂ ਸਾਰਿਆਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ, ਮੀਟਿੰਗ ਵੀ ਕੀਤੀ ਹੈ, ਉਹਨਾਂ ਨੂੰ ਦੱਸਿਆ ਵੀ ਹੈ ਵੀ ਪੁਲਿਸ ਨੇ ਆਹ ਕਾਰਵਾਈ ਕੀਤੀ ਹੈ, ਇਸ ਹੱਦ ਤੱਕ ਅਸੀਂ ਪਹੁੰਚੇ ਹਾਂ ਔਰ ਉਹ ਕਾਫੀ ਹੱਦ ਤੱਕ ਇਸ ਗੱਲ ਲਈ ਪੁਲਿਸ ਦੀ ਕਾਰਵਾਈ ਤੋਂ ਸੈਟੀਸਫਾਈਡ ਆ। ਤਾਂ ਮੈਨੂੰ ਉਮੀਦ ਹੈ ਕੋਈ ਇਹੋ ਜਿਹੀ ਗੱਲ ਨਹੀਂ ਕਰਨਗੇ। ਅਸੀਂ ਜਲਦ ਜਿਹੜੇ ਬੰਦੇ ਫੜ ਕੇ ਤੇ ਜਿਨ੍ਹਾਂ ਦੇ ਸੰਦੀਪ ਥਾਪਰ ਜੀ ਦੇ ਜਿਹੜੇ ਸੱਟ ਲੱਗੀ, ਉਹਨਾਂ ਨੂੰ ਇਨਸਾਫ ਵੀ ਦਵਾਵਾਂਗੇ, ਤਾਂ ਉਹਨਾਂ ਬੰਦਿਆਂ ਨਾਲ ਸਖਤੀ ਨਾਲ ਕਾਰਵਾਈ ਕਰਾਂਗੇ।
ਸਰ, ਕੋਈ ਮਾਹੌਲ ਨਾ ਖਰਾਬ ਹੋਵੇ, ਉਹਦੇ ਵਾਸਤੇ ਕੀ ਕਹੋਗੇ?
ਨਹੀਂ, ਦੇਖੋ, ਆਪਣਾ ਲੁਧਿਆਣਾ ਬਹੁਤ ਅੱਛਾ ਸ਼ਹਿਰ ਹੈ, ਕਾਰੋਬਾਰੀ ਲੋਕ ਹੈ, ਵਪਾਰੀ ਲੋਕ ਹੈ ਤੇ ਸਾਰੇ ਜਿਹੜਾ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜੇ ਇਹਨਾਂ ਦੇ ਅੱਗੇ ਅਹਿਮ ਬੰਦੇ ਆ ਮੇਨ, ਉਹਨਾਂ ਨਾਲ ਵੀ ਅਸੀਂ ਰਾਬਤਾ ਕਰ ਲਿਆ, ਮੀਟਿੰਗ ਕਰ ਲਈ, ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲ ਨਹੀਂ। Thank you.